ਏ ਮਰ ਗਿਆ ਓਏ। ਹਾਏ ਆ ਜਾ ਓਏ ਭਾਊ।
ਓਏ ਕੌਣ ਹੈ? ਖੜਾ ਹੋ, ਕਿੱਥੋਂ ਆਇਆ ਤੂੰ?
ਓਏ ਆ ਜਾ।
ਕੌਣ ਹੈ?
ਓਏ ਖੜਾ ਹੋ।
ਖੜਾ ਖੜਾ ਓਏ, ਓਏ
ਓਏ ਖੜਾ ਓਏ।
ਓਏ ਆ ਜਾ ਓਏ।
ਖੜਾ ਹੋ ਜਾ।
ਓਏ ਕੰਜਰ ਦਾ ਖੜਾ ਹੋ ਜਾ ਯਾਰ।
ਓਏ
ਓ ਇਹਦਾ ਖੜਾ ਵੀ ਨਹੀਂ ਹੋਇਆ ਜਾਂਦਾ ਯਾਰ ਇਹਨੂੰ ਯਾਰ।
ਤਾਂ ਖੜਾ ਵੀ ਨਹੀਂ ਹੋਇਆ ਜਾਂਦਾ ਯਾਰ, ਇਹ ਤਾਂ ਬੜਾ ਯਾਰ ਨਸ਼ਾ ਨਾ ਜਮਾ ਖਤਮ ਹੀ।
ਇਹਦਾ ਯਾਰ ਜ਼ਿਆਦੇ ਏਦਾਂ। ਚਲੋ
ਓਏ ਕਰ ਯਾਰ ਇਹਨੂੰ, ਯਾਰ ਇਹ ਤਾਂ ਖੜਾ ਹੀ ਨਹੀਂ ਹੋ ਰਿਹਾ, ਤਾਂ ਜਮਾ ਹੀ ਹੋ ਗਿਆ ਪਿਆ ਯਾਰ।
ਆਇਆ ਭਾਊ ਓਏ।
ਲਓ ਵੀ ਦੋਸਤੋ, ਇਹ ਪੰਜਾਬ ਦੇ ਹਾਲਾਤ ਹੈ ਬਾਈ, ਤੇ ਆਹ ਤੁਸੀਂ ਦੇਖ ਰਹੇ ਹੋ, ਆਹ
ਓਏ ਭਾਊ ਆ ਜਾ ਓਏ।
ਖੜਾ ਹੋ।
ਦੇਖੋ ਜੀ, ਇਹ ਬਾਈ ਮੁੰਡੇ ਨੇ ਜਿਹੜਾ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਇਹਨੇ ਬਾਈ ਇੱਕ ਡਰੱਗ ਨਸ਼ਾ ਕੀਤਾ ਹੋਇਆ ਹੈ ਤੇ ਬਾਈ ਨੂੰ ਕੋਈ ਪੂਰਾ ਵੀ ਸੁਰਤ ਨਹੀਂ।
ਓਏ ਆ ਜਾ ਭਾਊ ਓਏ, ਸਰੀਰ ਟੁੱਟੀ ਜਾਂਦਾ ਓਏ।
ਆਹ ਦੇਖੋ ਜੀ, ਮਤਲਬ 22-30 ਸਾਲ ਦੀ ਮੁੰਡੇ ਦੀ ਉਮਰ ਹੈ ਜੀ।
ਓਏ ਭਾਊ ਆ ਜਾ ਓਏ।
ਤੇ ਹਾਂ, ਇੱਕ ਮਿੰਟ, ਇੱਕ ਮਿੰਟ, ਰੁਕੋ ਰੁਕੋ ਬਾਈ, ਇਹਨੂੰ ਪਾਣੀ ਪੂਣੀ ਪਿਆਉਂਦੇ ਆ।
ਓਏ ਸਰੀਰ ਟੁੱਟੀ ਜਾਂਦਾ ਓਏ।
ਤੇ ਬਾਈ ਬਹੁਤ ਹੀ ਪੰਜਾਬ ਦੇ ਹਾਲਤ ਮਾੜੇ ਹੋ ਚੁੱਕੇ ਆ। ਇੱਕ ਬਾਈ ਇਹਦਾ ਸਰੀਰ ਆਈ ਸ਼ੁਰੂ ਤੋਂ ਆਈ ਹੈ, ਤੂੰ ਜਾਣਦੇ ਨੂੰ?
ਇਹ ਬਾਈ ਜੀ ਸਾਡੇ ਗਵਾਂਢੀ ਪਿੰਡ ਹੀ ਹੈ ਜੀ। ਮੁੰਡੇ ਦਾ ਸਰੀਰ 2 ਸਾਲ ਪਹਿਲਾਂ ਬਹੁਤ ਵਧੀਆ ਸਰੀਰ ਸੀ ਮੁੰਡੇ ਦਾ।
2 ਸਾਲਾਂ ਦੇ ਵਿੱਚ ਬਾਈ ਇਹ ਨਸ਼ੇ ਨੇ ਬੱਚੇ ਨੂੰ ਖਤਮ ਕਰਤਾ। ਬਹੁਤ ਵਧੀਆ ਸਰੀਰ ਸੀ ਮੁੰਡੇ ਦਾ ਜੀ। ਪੂਰੀ ਤੁਸੀਂ ਮਤਲਬ ਵੀਡੀਓ ਦੇ ਨਾਲ ਜੁੜੇ ਰਹੋ, ਤੁਹਾਨੂੰ ਅਸੀਂ ਪੂਰਾ ਸੱਚ ਦੱਸਾਂਗੇ, ਸੱਚ ਕੀ ਸੀ ਵੀਡੀਓ ਦਾ। ਵੀਡੀਓ ਨਾਲ ਬਾਈ ਇੰਨੀ ਕੁ ਸ਼ੇਅਰ ਕਰ ਦਿਓ ਵੀ ਬੱਚੇ ਦੀ ਜ਼ਿੰਦਗੀ ਬਚੇ ਤੇ ਆਪਣੇ ਪਰਿਵਾਰ ਤੱਕ ਪਹੁੰਚੇ। ਇਹਦਾ ਕੋਈ ਵੀ ਆਈਡੀ ਬਾਈ ਕੋਈ ਅਤਾ ਪਤਾ ਹੋਇਆ ਕੋਈ ਇਹਦਾ?
ਨਹੀਂ ਬਾਈ, ਕੋਈ ਇਹਦੇ ਐਡੇ ਨਹੀਂ ਮਿਲੇ ਆਪਾਂ ਨੂੰ।
ਕੋਈ ਸਬੂਤ ਨਹੀਂ ਮਿਲਿਆ, ਕੋਈ ਬਾਈ ਸਬੂਤ ਨਹੀਂ ਮਿਲਿਆ।
ਨਹੀਂ ਨਹੀਂ ਬਾਈ, ਕੋਈ ਸਬੂਤ ਨਹੀਂ।
ਵੀਡੀਓ ਤੱਕ ਬਈ ਇਹਦੇ ਪਰਿਵਾਰ ਤੱਕ ਪਹੁੰਚਾ ਦਈਏ, ਇਹਦਾ ਫਾਇਦਾ ਹੋਵੇ, ਨੁਕਸਾਨ ਬਾਈ ਬਹੁਤ ਵੱਡਾ, ਕਿਸੇ ਦੇ ਬੱਚੇ ਦੀ ਜਾਨ ਜਾਂਦੀ ਹੈ। ਬਾਈ ਇਹ ਜਿਹੜਾ ਬੱਚਾ ਤੁਸੀਂ ਦੇਖ ਰਹੇ ਹੋ, ਇਹਦੀ ਉਮਰ ਕਿੰਨੀ ਹੈ ਵੀਰੇ?
ਇਹਦੀ ਬਾਈ ਹੋਊਗੀ 23-24 ਸਾਲ ਦੀ ਉਮਰ ਆ ਬਾਈ ਬੱਚੇ।
23-24 ਸਾਲ ਦੀ ਉਮਰ ਹੈ ਬਾਈ। ਕੀ ਨਸ਼ਾ ਕੀਤਾ ਹੋਇਆ ਬਾਈ ਨੇ?
ਬਾਈ ਇਹ ਮੁੰਡਾ ਆਇਆ ਸੀ ਪਹਿਲਾਂ, ਕੀ ਕਹਿੰਦਾ ਸੀ ਫੋਨ ਤੇ?
ਚਿੱਟੇ ਦਾ ਹੀ ਸੁਣਿਆ ਸੀ ਜੀ ਮੈਂ,
ਚਿੱਟਾ ਬਾਈ, ਚਿੱਟੇ ਦਾ ਨਸ਼ਾ ਕੀਤਾ ਹੋਇਆ ਬਾਈ ਜੀ।
ਚਿੱਟੇ ਦਾ
ਤੇ ਇਹ ਤੁਹਾਨੂੰ ਪੂਰੀ ਵੀਡੀਓ 'ਚ ਸੱਚ ਦੱਸਾਂਗੇ ਕੀ ਗੱਲਬਾਤ ਹੋਈ ਹੈ। ਪੂਰੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਬੇਨਤੀ ਹੈ, ਕਿਸੇ ਦਾ ਘਰ ਮਤਲਬ ਬਾਜੇ, ਕਿਉਂਕਿ ਜਿਹੜੇ ਨਸ਼ੇ ਨੇ ਆਪਣੇ ਪੰਜਾਬ ਨੂੰ ਖੋਖਲਾ ਕਰਤਾ, ਨੌਜਵਾਨ ਪੀੜ੍ਹੀ ਨੂੰ ਬਿਲਕੁਲ ਉਜਾੜ ਕੇ ਰੱਖਤਾ ਜੀ। ਕਿਉਂਕਿ ਜਿਹੜਾ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਸੀ, ਉਹਨਾਂ ਕਰਕੇ ਉਹਨਾਂ ਤੋਂ ਲੋਕ ਡਰਦੇ ਸੀਗੇ। ਮਤਲਬ ਵੱਡੇ ਵੱਡੇ ਜਿਹੜੇ ਯੋਧੇ ਹੋਏ ਆ ਸਾਡੇ ਪੰਜਾਬੀ ਹੋਏ ਆ, ਜਿਨ੍ਹਾਂ ਨੇ ਜਾ ਕੇ ਬਾਰਡਰਾਂ ਤੇ ਲੜਾਈਆਂ ਲੜੀਆਂ, ਤੇ ਇਹਨਾਂ ਵੀਰਾਂ ਨੂੰ ਮਤਲਬ ਇੱਕ ਇਹੋ ਜਿਹੇ ਨਸ਼ੇ ਦੇ ਨਾਲ ਅੰਦਰੋਂ ਅੰਦਰ ਹੀ ਖਤਮ ਕਰਤਾ, ਜੋ ਕਿ ਪੰਜਾਬ ਲਈ ਬਹੁਤ ਖਤਰਨਾਕ ਸਾਬਤ ਹੋ ਰਿਹਾ ਹੈ। ਪੂਰੀ ਵੀਡੀਓ ਨਾਲ ਜੁੜੇ ਰਹੋ, ਇਹ ਤੁਹਾਨੂੰ ਅਸੀਂ ਪੂਰਾ ਦੱਸਾਂਗੇ ਡਿਟੇਲ 'ਚ ਕੀ। ਹਾਂ ਬੋਲੋ ਬਾਈ।
ਮੈਂ ਵੀਰ ਜੀ ਕੁਛ ਇੱਕ ਮੈਸੇਜ ਦੇਣਾ ਚਾਹੁੰਦਾ ਤੁਹਾਨੂੰ।
ਹਾਂਜੀ ਹਾਂਜੀ ਬਾਈ
ਮੈਂ ਵੀਰ ਜੀ, ਮੇਰੀ ਉਮਰ 40 ਸਾਲ ਦੀ ਹੋ ਗਈ।
ਜੀ।
ਮੈਂ ਜ਼ਿੰਦਗੀ ਦੇ ਵਿੱਚ ਦੋ ਹੀ ਆਪਣੇ SHO ਦੇ ਸਾਹਿਬ ਦੇਖਿਆ। ਇੱਕ ਸੀ ਮੈਂ ਰੋਮਾਣਾ ਜੀ ਦਾ ਫੈਨ, ਰੋਮਾਣਾ ਜੀ ਦਾ DSP ਦਾ।
ਜੀ ਜੀ, ਠੀਕ ਹੈ ਜੀ।
ਉਹ ਜਦੋਂ ਦਾ ਆਇਆ ਸੀ ਮੁੰਡਿਆਂ ਨੂੰ ਕੰਨਾਂ ਦੇ ਵਿੱਚ ਮੁੰਦਰੀ ਤੇ ਨਾ ਕੋਈ ਬਾਲਗਾ ਕਿਸੇ।
ਨਸ਼ਾ ਬਾਈ ਉਹ ਹੈ ਨਹੀਂ ਸੀ ਉਦੋਂ।
ਉਦੋਂ ਬਾਈ ਨਸ਼ਾ ਹੈ ਨਹੀਂ ਸੀ ਉਦੋਂ ਬਾਈ, ਉਹਨੇ ਬੱਚੇ ਬਹੁਤ ਸੁਧਾਰੇ ਸੀ।
ਹਾਂ ਹਾਂ, ਇੱਕ ਮੈਡਮ ਆਈ ਸੀਗੀ ਆਪਣੇ,
ਮੈਂ ਉਹਦਾ ਫੈਨ ਆ ਜੀ। ਇੱਕ ਮੈਡਮ ਕਰਮਜੀਤ ਕੌਰ, ਕਰਮਜੀਤ ਕੌਰ ਮੈਡਮ ਆਈ ਸੀ ਆਪਣੇ।
ਕਰਮਜੀਤ ਕੌਰ ਜੀ, ਉਹ ਪੰਜਾਬ ਦੀ ਸ਼ੇਰਨੀ ਕਹਿੰਦੇ ਸੀ ਉਹਨੂੰ।
ਹਾਂ, ਉਹ ਪੰਜਾਬ ਦੀ ਸ਼ੇਰਨੀ ਹੈ ਤੇ ਉਹ ਸ਼ੇਰਨੀ ਹੀ ਰਹੂਗੀ।
ਹੂੰ ਹੂੰ ਮਤਲਬ ਉਹਨੇ ਬਾਈ ਪੰਜਾਬ ਦੇ ਵਿੱਚ ਬਹੁਤ ਵਧੀਆ, ਮਤਲਬ ਸਾਡੇ ਏਰੀਏ 'ਚ ਮਾਲਵੇ 'ਚ ਚਿੱਟੇ ਨੂੰ ਬਹੁਤ ਨੱਥ ਪਾਈ ਸੀ, ਖਤਮ ਕਰਤਾ ਸੀਗਾ।
ਦਬੰਗ ਸੀ ਲੇਡੀਜ਼। ਹਾਂ
ਤੇ ਬਾਈ ਇਹ ਜਿਹੜੀ ਵੀਡੀਓ ਹੈ ਪੂਰੀ ਦੇਖਿਓ, ਆਪਾਂ ਇਹ ਬੰਦੇ ਦੀ ਜ਼ਿੰਦਗੀ ਬਚਾਉਣੀ ਹੈ, ਇਹਨੂੰ ਘਰ ਤੱਕ ਪਹੁੰਚਾਉਣਾ ਜੀ। ਵੀਰ ਬਣ ਕੇ ਬੇਨਤੀ ਹੈ ਨਾ ਹੱਥ ਜੋੜ ਕੇ। ਤੇ ਆਪਾਂ ਬਾਈ ਕੁਛ ਵੀ ਹੈ ਪੂਰੀ
ਇਹਦਾ ਖੜਾ ਵੀ ਨਹੀਂ ਹੋਇਆ ਜਾਂਦਾ ਯਾਰ ਇਹਨੂੰ ਯਾਰ।
ਦਾ ਯਾਰ, ਇਹ ਤਾਂ ਬੜਾ ਯਾਰ ਨਸ਼ਾ ਨਾ ਜਮਾ ਖਤਮ ਹੀ।
ਇਹਦਾ ਯਾਰ ਜ਼ਿਆਦੇ ਏਦਾਂ। ਚਲੋ
ਓਏ ਕਰ ਯਾਰ ਇਹਨੂੰ, ਯਾਰ ਇਹ ਤਾਂ ਖੜਾ ਹੀ ਨਹੀਂ ਹੋ ਰਿਹਾ, ਤਾਂ ਜਮੇ ਹੀ ਉਹ ਹੋਇਆ ਪਿਆ ਯਾਰ।
ਆਇਆ ਭਾਊ ਓਏ,
ਲਓ ਵੀ ਦੋਸਤੋ, ਇਹ ਪੰਜਾਬ ਦੇ ਹਾਲਾਤ ਹੈ ਬਾਈ, ਤੇ ਆਹ ਤੁਸੀਂ ਦੇਖ ਰਹੇ ਹੋ, ਆਹ ਦੇਖੋ ਜੀ, ਇਹ ਬਾਈ ਮੁੰਡੇ ਨੇ ਜਿਹੜਾ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਇਹਨੇ ਬਾਈ ਇੱਕ ਡਰੱਗਸ ਨਸ਼ਾ ਕੀਤਾ ਹੋਇਆ ਹੈ ਤੇ ਬਾਈ ਨੂੰ ਕੋਈ ਪੂਰਾ ਵੀ ਸੁਰਤ ਨਹੀਂ।
ਓਏ ਭਾਊ ਆ ਜਾ ਓਏ, ਓਏ ਆ ਜਾ ਭਾਊ ਓਏ, ਸਰੀਰ ਟੁੱਟ ਜਾਂਦਾ ਓਏ।
ਆਹ ਦੇਖੋ ਜੀ, ਮਤਲਬ 22-30 ਸਾਲ ਦੀ ਮੁੰਡੇ ਦੀ ਉਮਰ ਹੈ ਜੀ।
ਓਏ ਭਾਊ ਆ ਜਾ ਓਏ, ਓਏ ਸਰੀਰ ਟੁੱਟ ਜਾਂਦਾ ਓਏ।
ਤੇ ਹਾਂ, ਇੱਕ ਮਿੰਟ, ਇੱਕ ਮਿੰਟ, ਰੁਕੋ ਰੁਕੋ ਬਾਈ, ਇਹਨੂੰ ਪਾਣੀ ਪੂਣੀ ਪਿਆਉਂਦੇ ਆ। ਤੇ ਬਾਈ ਬਹੁਤ ਹੀ ਪੰਜਾਬ ਦੇ ਹਾਲਤ ਮਾੜੇ ਹੋ ਚੁੱਕੇ ਆ। ਇੱਕ ਬਾਈ ਇਹਦਾ ਸਰੀਰ ਆਈ ਸ਼ੁਰੂ ਤੋਂ ਆਈ ਹੈ, ਤੂੰ ਜਾਣਦੇ ਨੂੰ?
ਇਹ ਬਾਈ ਜੀ ਸਾਡੇ ਗਵਾਂਢੀ ਪਿੰਡ ਹੀ ਹੈ ਜੀ। ਮੁੰਡੇ ਦਾ ਸਰੀਰ 2 ਸਾਲ ਪਹਿਲਾਂ ਬਹੁਤ ਵਧੀਆ ਸਰੀਰ ਸੀ ਮੁੰਡੇ ਦਾ।
2 ਸਾਲਾਂ ਦੇ ਵਿੱਚ ਬਾਈ ਇਹ ਨਸ਼ੇ ਨੇ ਬੱਚੇ ਨੂੰ ਖਤਮ ਕਰਤਾ। ਬਹੁਤ ਵਧੀਆ ਸਰੀਰ ਸੀ ਮੁੰਡੇ ਦਾ ਜੀ। ਪੂਰੀ ਤੁਸੀਂ ਮਤਲਬ ਵੀਡੀਓ ਦੇ ਨਾਲ ਜੁੜੇ ਰਹੋ, ਤੁਹਾਨੂੰ ਅਸੀਂ ਪੂਰਾ ਸੱਚ ਦੱਸਾਂਗੇ, ਸੱਚ ਕੀ ਸੀ ਵੀਡੀਓ ਦਾ। ਵੀਡੀਓ ਨਾਲ ਬਾਈ ਇੰਨੀ ਕੁ ਸ਼ੇਅਰ ਕਰ ਦਿਓ ਵੀ ਬੱਚੇ ਦੀ ਜ਼ਿੰਦਗੀ ਬਚੇ ਤੇ ਆਪਣੇ ਪਰਿਵਾਰ ਤੱਕ ਪਹੁੰਚ ਜੇ। ਇਹਦਾ ਕੋਈ ਵੀ ਆਈਡੀ ਬਾਈ ਕੋਈ ਅਤਾ ਪਤਾ ਹੈ ਕੋਈ ਇਹਦਾ?
ਨਹੀਂ ਬਾਈ, ਕੋਈ ਇਹਦੇ ਐਡੇ ਨਹੀਂ ਮਿਲੀ ਆਪਾਂ ਨੂੰ।
ਕੋਈ ਸਬੂਤ ਨਹੀਂ ਮਿਲਿਆ?
ਨਹੀਂ ਨਹੀਂ ਬਾਈ, ਕੋਈ ਸਬੂਤ ਨਹੀਂ।
ਕੋਈ ਬਾਈ ਸਬੂਤ ਨਹੀਂ ਮਿਲਿਆ। ਵੀਡੀਓ ਤੱਕ ਬਈ ਇਹਦੇ ਪਰਿਵਾਰ ਤੱਕ ਪਹੁੰਚਾ ਦਈਏ, ਇਹਦਾ ਫਾਇਦਾ ਹੋਵੇ, ਨੁਕਸਾਨ ਬਾਈ ਬਹੁਤ ਵੱਡਾ, ਕਿਸੇ ਦੇ ਬੱਚੇ ਦੀ ਜਾਨ ਜਾਂਦੀ ਹੈ। ਬਾਈ ਇਹ ਜਿਹੜਾ ਬੱਚਾ ਤੁਸੀਂ ਦੇਖ ਰਹੇ ਹੋ, ਇਹਦੀ ਉਮਰ ਕਿੰਨੀ ਹੈ ਵੀਰੇ?
ਇਹਦੀ ਬਾਈ ਹੋਊਗੀ 23 24 ਸਾਲ ਦੀ ਉਮਰ ਆ ਬਾਈ ਬੱਚੇ।
23-24 ਸਾਲ ਦੀ ਉਮਰ ਹੈ। ਬਾਈ ਕੀ ਨਸ਼ਾ ਕੀਤਾ ਹੋਇਆ ਬਾਈ ਨੇ?
ਬਾਈ ਇਹ ਮੁੰਡਾ ਆਇਆ ਸੀ ਪਹਿਲਾਂ, ਕੀ ਕਹਿੰਦਾ ਸੀ ਫੋਨ ਤੇ?
ਚਿੱਟੇ ਦਾ ਹੀ ਸੁਣਿਆ ਸੀ ਜੀ ਮੈਂ,
ਚਿੱਟਾ ਬਾਈ, ਚਿੱਟੇ ਦਾ ਨਸ਼ਾ ਕੀਤਾ ਹੋਇਆ ਬਾਈ ਜੀ।
ਚਿੱਟੇ ਦਾ।
ਤੇ ਇਹ ਤੁਹਾਨੂੰ ਪੂਰੀ ਵੀਡੀਓ 'ਚ ਸੱਚ ਦੱਸਾਂਗੇ ਕੀ ਗੱਲਬਾਤ ਹੋਈ ਹੈ। ਪੂਰੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਬੇਨਤੀ ਹੈ, ਕਿਸੇ ਦਾ ਘਰ ਮਤਲਬ ਬਚ ਜੇ, ਕਿਉਂਕਿ ਜਿਹੜੇ ਨਸ਼ੇ ਨੇ ਆਪਣੇ ਪੰਜਾਬ ਨੂੰ ਖੋਖਲਾ ਕਰਤਾ, ਨੌਜਵਾਨ ਪੀੜ੍ਹੀ ਨੂੰ ਬਿਲਕੁਲ ਉਜਾੜ ਕੇ ਰੱਖਤਾ ਜੀ। ਕਿਉਂਕਿ ਜਿਹੜਾ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਸੀ, ਉਹਨਾਂ ਕਰਕੇ ਉਹਨਾਂ ਤੋਂ ਲੋਕ ਡਰਦੇ ਸੀਗੇ। ਮਤਲਬ ਵੱਡੇ ਵੱਡੇ ਜਿਹੜੇ ਯੋਧੇ ਹੋਏ ਆ ਸਾਡੇ ਪੰਜਾਬੀ ਹੋਏ ਆ, ਜਿਨ੍ਹਾਂ ਨੇ ਜਾ ਕੇ ਬਾਰਡਰਾਂ ਤੇ ਲੜਾਈਆਂ ਲੜੀਆਂ, ਤੇ ਇਹਨਾਂ ਵੀਰਾਂ ਨੂੰ ਮਤਲਬ ਇੱਕ ਇਹੋ ਜਿਹੇ ਨਸ਼ੇ ਦੇ ਨਾਲ ਅੰਦਰੋਂ ਅੰਦਰ ਹੀ ਖਤਮ ਕਰਤਾ, ਜੋ ਕਿ ਪੰਜਾਬ ਲਈ ਬਹੁਤ ਖਤਰਨਾਕ ਸਾਬਤ ਹੋ ਰਿਹਾ ਹੈ। ਪੂਰੀ ਵੀਡੀਓ ਨਾਲ ਜੁੜੇ ਰਹੋ, ਇਹ ਤੁਹਾਨੂੰ ਅਸੀਂ ਪੂਰਾ ਦੱਸਾਂਗੇ ਡਿਟੇਲ ਚ ਕੀ। ਹਾਂ ਬੋਲੋ ਬਾਈ।
ਮੈਂ ਵੀਰ ਜੀ ਕੁਛ ਇੱਕ ਮੈਸੇਜ ਦੇਣਾ ਚਾਹੁੰਦਾ ਤੁਹਾਨੂੰ।
ਹਾਂਜੀ ਹਾਂਜੀ ਬਾਈ।
ਮੈਂ ਵੀਰ ਜੀ, ਮੇਰੀ ਉਮਰ 40 ਸਾਲ ਦੀ ਹੋ ਗਈ।
ਜੀ।
ਮੈਂ ਜ਼ਿੰਦਗੀ ਦੇ ਵਿੱਚ ਦੋ ਹੀ ਆਪਣੇ SHO ਦੇ ਸਾਹਿਬ ਦੇਖਿਆ। ਇੱਕ ਸੀ ਮੈਂ ਰੋਮਾਣਾ ਜੀ ਦਾ ਫੈਨ, ਰੋਮਾਣਾ ਜੀ ਦਾ DSP ਦਾ।
ਜੀ ਜੀ, ਠੀਕ ਹੈ ਜੀ।
ਉਹ ਜਦੋਂ ਦਾ ਆਇਆ ਸੀ, ਮੁੰਡਿਆਂ ਨੂੰ ਕੰਨਾਂ ਦੇ ਵਿੱਚ ਮੁੰਦਰੀ ਤੇ ਨਾ ਕੋਈ ਵਾਲੀਆਂ ਕਿਸੇ ਉਦੋਂ ਬਾਈ ਨਸ਼ਾ ਹੈ ਨਹੀਂ ਸੀ ਉਦੋਂ ਬਾਈ, ਉਹਨੇ ਬੱਚੇ ਬਹੁਤ ਸੁਧਾਰੇ ਸੀ।
ਨਸ਼ਾ ਬਾਈ ਉਹ ਹੈ ਨਹੀਂ ਸੀ ਉਦੋਂ। ਹਾਂ ਹਾਂ, ਇੱਕ ਮੈਡਮ ਆਈ ਸੀਗੀ ਆਪਣੇ,
ਮੈਂ ਉਹਦਾ ਫੈਨ ਆ ਜੀ। ਇੱਕ ਮੈਡਮ ਕਰਮਜੀਤ ਕੌਰ, ਕਰਮਜੀਤ ਕੌਰ ਮੈਡਮ ਆਈ ਸੀ ਆਪਣੇ।
ਕਰਮਜੀਤ ਕੌਰ ਜੀ, ਉਹ ਪੰਜਾਬ ਦੀ ਸ਼ੇਰਨੀ ਕਹਿੰਦੇ ਸੀ ਉਹਨੂੰ।
ਹਾਂ, ਉਹ ਪੰਜਾਬ ਦੀ ਸ਼ੇਰਨੀ ਹੈ ਤੇ ਉਹ ਸ਼ੇਰਨੀ ਹੀ ਰਹੂਗੀ।
ਹੂੰ ਹੂੰ ਮਤਲਬ ਉਹਨੇ ਬਾਈ ਪੰਜਾਬ ਦੇ ਵਿੱਚ ਬਹੁਤ ਵਧੀਆ, ਮਤਲਬ ਸਾਡੇ ਏਰੀਏ 'ਚ ਮਾਲਵੇ 'ਚ ਚਿੱਟੇ ਨੂੰ ਬਹੁਤ ਨੱਥ ਪਾਈ ਸੀ, ਖਤਮ ਕਰਤਾ ਸੀਗਾ।
ਦਬੰਗ ਸੀ ਲੇਡੀਜ਼। ਹਾਂ
ਤੇ ਬਾਈ ਇਹ ਜਿਹੜੀ ਵੀਡੀਓ ਹੈ ਪੂਰੀ ਦੇਖਿਓ, ਆਪਾਂ ਇਹ ਬੰਦੇ ਦੀ ਜ਼ਿੰਦਗੀ ਬਚਾਉਣੀ ਹੈ, ਇਹਨੂੰ ਘਰ ਤੱਕ ਪਹੁੰਚਾਉਣਾ ਜੀ। ਵੀਰ ਬਣ ਕੇ ਬੇਨਤੀ ਹੈ ਨਾ ਹੱਥ ਜੋੜ ਕੇ। ਤੇ ਆਪਾਂ ਬਾਈ
ਜੋ ਪੱਤਰਕਾਰ ਨੂੰ ਫੋਨ ਕੀਤਾ ਹੋਇਆ ਮੈਂ।
ਫੇਰ ਵੇਖ ਲੈ ਬਾਹਲੀ ਭੈੜੀ ਹੂ ਤੇਰੇ ਨਾਲ।
ਮੇਰੀ ਬੇਨਤੀ ਹੈ ਜੀ ਹੱਥ ਬੰਨ੍ਹ ਕੇ, ਮੈਂ ਆਪਦੇ ਯਾਰ ਬੇਲੀ ਨੂੰ ਫੋਨ ਲਾਇਆ ਸੀ, ਠੀਕ ਹੈ।
ਲਓ ਵੀ ਦੋਸਤੋ, ਅਸੀਂ ਬਾਈ ਪਹੁੰਚ ਚੁੱਕੇ ਆਂ ਅੱਜ ਗੋਂਦਿਆਣੇ ਮੰਡੀ ਦੇ ਕੋਲੇ ਪਿੰਡ ਹੈ ਜੀ, ਅਸੀਂ ਪਿੰਡ ਦਾ ਨਾਮ ਮੈਂਸ਼ਨ ਨਹੀਂ ਕਰ ਸਕਦੇ। ਇੱਥੇ ਭਰਾਵਾਂ ਦੇ ਸਹਿਯੋਗ ਨਾਲ ਇਹ ਜਿਹੜਾ ਪੁਲਿਸ ਮੁਲਾਜ਼ਮ ਹੈ ਇਹਨੂੰ ਫੜਿਆ। ਇਹਦੀ ਬਾਈ ਉਮਰ ਕਿੰਨੀ ਹੈ? ਮੈਨੂੰ ਦੇਖਣ ਬੱਚਾ ਜਿਹਾ ਲੱਗਦਾ, ਕੋਈ ਨਕਲੀ ਵਰਦੀ ਪਾ ਕੇ ਤਾਂ ਨਹੀਂ ਕਿਤੇ ਪੁਲਿਸ ਵਾਲਾ ਬਣਿਆ ਹੋਇਆ ਇਹ।
ਨਹੀਂ ਨਹੀਂ ਬਾਈ ਜੀ, ਇਹਦੀ 22 ਸਾਲ ਦੀ ਉਮਰ ਆ।
ਨਹੀਂ ਨਹੀਂ ਬਾਈ, ਇੱਕ ਨਾਲ ਗੱਲ, ਇੱਕ ਨਾਲ ਗੱਲ ਕਰੋ ਉਧਰੋਂ।
23 24 ਸਾਲਾਂ ਦੀ ਉਮਰ ਆ।
ਇੱਕ ਨਾਲ ਗੱਲ ਕਰੋ ਸਾਨੂੰ, ਪਹਿਲਾਂ ਤੁਸੀਂ ਦੱਸੋ, ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗੇ।
ਠੀਕ ਹੈ ਜੀ। ਠੀਕ ਹੈ, ਇਹਦੀ 22 ਸਾਲ ਦੀ ਉਮਰ ਆ ਬਾਈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਬਾਈ, ਮਾੜਾ ਜਿਹਾ ਕੈਮਰਾ ਮਾਰੋ ਇਹਦੀਆਂ ਅੱਖਾਂ ਤੇ, ਅੱਖਾਂ ਦੱਸ ਰਹੀਆਂ ਵੀ ਨਸ਼ਾ ਕੀਤਾ ਹੋਇਆ। ਆਹ ਦੇਖੋ, ਅੱਖਾਂ ਡਿੱਗ ਰਹੀਆਂ, ਡਿੱਗ ਰਿਹਾ, ਲੱਤਾਂ ਇਹਦੀਆਂ ਬੰਦੇ ਦੀਆਂ ਕੰਮ ਨਹੀਂ ਕਰ ਰਹੀਆਂ। ਵੀਰੇ, ਇਹ ਕਿਵੇਂ ਕਿੰਨੇ ਟਾਈਮ ਤੁਹਾਡੇ ਪਿੰਡ ਵਿੱਚ ਹੋ ਰਿਹਾ ਇਹ ਗੱਲ, ਜਿਹੜੀ ਇਹ ਘਟਨਾ ਹੋ ਰਹੀ ਹੈ ਤੁਹਾਡੇ ਪਿੰਡ 'ਚ, ਕਿੰਨੇ ਟਾਈਮ ਤੋਂ ਇਹ ਲਖਵੀਰ ਜੀ ਹੋ ਰਹੀਆਂ ਗੱਲਾਂ ਇਹ?
ਇਹ ਬਾਈ ਜੀ ਸਾਲ 6 ਮਹੀਨੇ ਹੋ ਗਏ ਜੀ ਹੁੰਦੀਆਂ ਨੂੰ ਇਹੋ ਜਿਹੀਆਂ ਹਰਕਤਾਂ।
ਠੀਕ ਹੈ ਜੀ। ਮਤਲਬ ਇਹ ਪਹਿਲਾ ਕੇਸ ਹੈ ਕਿ ਇਹ ਤੋਂ ਪਹਿਲਾਂ ਹੋਰ ਵੀ, ਮਤਲਬ ਇਹ ਪਹਿਲੀ ਵਾਰ ਆਇਆ ਕਿ ਇਹ ਤੋਂ ਪਹਿਲਾਂ ਹੋਰ ਆਏ ਆ ਕੋਈ?
ਨਹੀਂ, ਇਹ ਪਹਿਲੀ ਵਾਰੀ ਅਸੀਂ ਉਹ ਕੀਤਾ ਜੀ।
ਠੀਕ ਹੈ ਜੀ। ਇਹ ਤੋਂ ਪਹਿਲਾਂ ਜਿਹੜੇ ਆਉਂਦੇ ਆ, ਮਤਲਬ ਇਕੱਲੇ ਪੁਲਿਸ ਮੁਲਾਜ਼ਮ ਹੈ ਕੋਈ ਹੋਰ ਤਾਂ?
ਉਹ
ਹੋਰ ਲੋਕ ਵੀ ਬਹੁਤ ਆਉਂਦੇ ਆ ਜੀ।
ਇਹਨੂੰ ਤੁਸੀਂ ਥੱਲੇ ਬਿਠਾਓ ਇਹਨੂੰ, ਪਾਣੀ ਪੂਣੀ ਪਿਆਓ ਯਾਰ, ਪਾਣੀ ਪੂਣੀ ਮੰਗਾਓ ਹਨਾ ਇਹਨੂੰ ਬਾਈ, ਪਾਣੀ ਪੂਣੀ, ਹਾਂ, ਇਹਨੂੰ ਕੰਧ ਨਾਲ ਬਿਠਾਓ ਤੇ ਹਾਂ, ਪਾਣੀ ਪੂਣੀ ਲੈ ਕੇ ਆਓ ਯਾਰ, ਪਾਣੀ ਪੂਣੀ।
ਥੱਲੇ ਪਾਣੀ ਲੈ ਕੇ ਆਵਾਂ ਬਾਈ ਮੈਂ? ਪਾਣੀ ਲੈ ਕੇ ਆਵਾਂ ਬਾਈ ਮੈਂ?
ਵੀਰੇ, ਤੁਸੀਂ ਨਾ ਆਪਾਂ ਪ੍ਰਸ਼ਾਸਨ ਨੂੰ ਪਹਿਲਾਂ ਫੋਨ ਲਾਓ, ਇੱਕ ਵਾਰੀ ਫੋਨ ਲਾਓ।
ਲੈ ਕੇ ਆਉਂਦਾ ਬਾਈ ਪਾਣੀ। ਆ ਲੈ ਪੁੱਤ, ਗਲਾਸ ਭਰ ਕੇ ਪਾਣੀ ਦਾ ਲੈ ਕੇ।
ਠੀਕ ਹੈ ਜੀ।
ਹਾਂ, ਪ੍ਰਸ਼ਾਸਨ ਨੂੰ ਫੋਨ ਕਰੋ ਤੁਸੀਂ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਮੇਰੀ ਗੱਲਬਾਤ ਕਰਵਾਓ ਕੋਈ ਹਨਾ।
ਠੀਕ ਹੈ।
SHO ਥਾਣੇ ਨੂੰ ਫੋਨ ਲਾਓ ਜੀ।
ਹਾਂਜੀ।
ਇਹ ਬਾਈ ਕੀ ਇਹ ਜਿਵੇਂ ਤੁਸੀਂ ਆਪਾਂ ਇਹ ਬੱਚੇ ਦੀ, ਮੁੰਡੇ ਦੀ ਗੱਲ ਕਰਦੇ ਆ, ਕਿਉਂਕਿ ਦੇਖਣ ਦੇ ਬੱਚਾ ਲੱਗਦਾ।
ਹੈਲੋ, ਹਾਂਜੀ, ਆਪਣਾ ਗੋਨਿਆਣਾ ਸਾਹਿਬ ਦਾ SHO ਸਾਹਿਬ ਆ ਸਰ, ਗੱਲ ਕਰੋ ਜੀ ਇੱਕ ਮਿੰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰ, ਇੱਥੇ ਨਾ ਜੀ ਇੱਕ ਆਪਾਂ ਨੂੰ ਮਤਲਬ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਆਪਾਂ ਨੂੰ ਪੁਲਿਸ ਮੁਲਾਜ਼ਮ ਮਿਲਿਆ ਜੀ। ਸਾਨੂੰ ਨਾ ਤਾਂ ਉਹਦੀ ਜੇਬ 'ਚ ਕੋਈ ਆਈਡੀ ਪ੍ਰੂਫ ਹੈ, ਉਹ ਬੰਦੇ ਨੇ ਨਸ਼ਾ ਕੀਤਾ ਹੋਇਆ ਜੀ, 22-23 ਸਾਲ ਦੀ ਉਮਰ ਹੈ ਉਹਦੀ। ਤੁਸੀਂ ਇੱਥੇ ਇੱਕ ਵਾਰੀ ਜ਼ਰੂਰ ਆਓ ਤੇ ਮਤਲਬ ਕੀ ਹੈ ਜੀ, ਹਾਂ, ਤੁਸੀਂ ਇਹਨਾਂ ਨੂੰ ਮਤਲਬ ਜਾਇਜ਼ਾ ਲੈ ਕੇ ਜਾਓ ਜੀ, ਕਿਉਂਕਿ ਪਿੰਡ ਵਾਲੇ ਜਿਹੜੇ ਵੀਰ ਹੈ ਉਹਨਾਂ ਨਾਲ ਤੁਸੀਂ ਸਾਰੀ ਗੱਲਬਾਤ ਕਰ ਸਕਦੇ ਹੋ।
ਇੱਥੇ ਨਿੱਕੇ ਨਿੱਕੇ ਬੱਚੇ ਦੇਖਦੇ ਆ ਜੀ।
ਆ ਬਾਈ ਨਾਲ ਗੱਲ ਕਰ ਲਓ ਜੀ। ਦੱਸੋ ਵੀਰੇ, ਮਾੜੀ ਸਾਰੀ ਡਿਟੇਲ ਦੱਸ ਦਿਓ ਤੁਹਾਨੂੰ, ਕਦੋਂ ਦੀ ਘਟਨਾ ਹੈ, ਕਦੋਂ ਹੋਈ ਹੈ, ਕੀ ਗੱਲਬਾਤ ਹੈ ਜੀ?
ਹੈਲੋ। ਹਾਂਜੀ, ਇੱਥੇ ਇੱਕ ਨਾ ਘਰ ਖਾਲੀ ਪਿਆ ਜੀ, ਇੱਥੇ ਬਸ ਮੁੰਡੇ ਆਉਂਦੇ ਆ, ਮੁਲਾਜ਼ਮ ਆਉਂਦੇ ਆ ਜੀ, ਹੋਰ ਆਉਂਦੇ ਆ ਬੰਦੇ, ਠੀਕ ਹੈ ਜੀ। ਹਾਂ, ਇੱਥੇ ਨਿੱਕੇ ਨਿੱਕੇ ਬੱਚੇ ਆ ਜੀ, ਸਭ ਦੇਖਦੇ ਆ ਜੀ। ਹਾਂਜੀ ਹਾਂਜੀ ਹਾਂਜੀ, ਪਹੁੰਚੋ ਜੀ ਇੱਥੇ। ਹਾਂਜੀ, ਲਓ ਜੀ।
ਲਓ ਵੀ ਦੋਸਤੋ, ਬਾਈ ਨੇ ਜਿਹੜਾ ਉਹਨਾਂ ਨੂੰ ਫੋਨ ਲਾਤਾ। ਬਾਈ, ਇਹ ਯਾਰ ਕਿਵੇਂ ਤੁਸੀਂ ਇਹ ਚੀਜ਼ ਨੂੰ ਕਿਵੇਂ, ਮਤਲਬ ਪ੍ਰਸ਼ਾਸਨ ਆ, ਜਿਹੜਾ ਬੰਦਾ ਆਪ ਨਸ਼ੇ ਕਰਕੇ ਨਸ਼ੇ ਦੀ ਦਲਦਲ ਦੇ ਵਿੱਚ ਵੜ ਚੁੱਕਿਆ, ਤੁਹਾਨੂੰ ਲੱਗਦਾ ਵੀ ਪੰਜਾਬ ਦਾ ਸੁਧਾਰ ਕਰਨਗੇ ਉਹ?
ਨਹੀਂ ਜੀ, ਲੱਗਦਾ ਨਹੀਂ ਜੀ। ਇਹ ਕਹਿੰਦਾ ਦਾਰੂ ਪੀਣਾ ਜੀ, ਇਹ ਲਾਈ ਬੈਠਾ ਜੀ ਚਿੱਟੇ ਵਾਲੇ ਨੂੰ ਫੋਨ ਜੀ।
ਠੀਕ ਹੈ ਜੀ।
ਇਹ ਕਹਿੰਦਾ ਦਾਰੂ ਪੀਣਾ ਜੀ, ਇਹ ਲਾਈ ਬੈਠਾ ਜੀ ਚਿੱਟੇ ਵਾਲੇ ਨੂੰ ਫੋਨ ਜੀ।
ਜੀ ਠੀਕ ਹੈ ਜੀ। ਇਹ ਤੁਸੀਂ ਕਲੀਅਰ ਹੈ ਮਤਲਬ ਵੀ ਚਿੱਟੇ ਨਾਲ ਗੱਲ ਹੋਈ ਸੀ ਜੀ? ਆ ਲਓ ਪਾਣੀ ਲੈ ਪਾਣੀ ਜੀ।
ਹਾਂਜੀ, ਅਸੀਂ ਪੂਰਾ ਜਾਇਜ਼ਾ ਲੈ ਕੇ ਹੀ ਫੜਿਆ ਜੀ ਇਹਨੂੰ, ਆਏ ਨਹੀਂ ਫੜਿਆ ਜੀ।
ਬਾਈ ਨੂੰ ਪਾਣੀ ਪਾਣੀ ਪਿਆ
ਪਹਿਲਾਂ ਇੱਥੇ ਨਿਗਰਾਨੀ ਰੱਖੀ ਆ ਪੂਰੀ, ਫੇਰ ਫੜਿਆ
ਠੀਕ ਹੈ ਬਾਈ।
ਪਾਣੀ ਪਿਆਓ ਜੀ, ਪਾਣੀ ਇਹਨੂੰ, ਪਾਣੀ
ਇਹਨੂੰ, ਆਏ ਨਹੀਂ ਛੇਤੀ ਅਸੀਂ ਹੱਥ ਨਹੀਂ ਪਾਉਂਦੇ ਹੁੰਦੇ ਜੀ।
ਲੈ ਬਾਈ ਨੂੰ ਪਾਣੀ ਪਿਆ ਯਾਰ ਪਹਿਲਾਂ ਤਾਂ। ਲੈ ਬਾਈ,
ਆ ਪਾਣੀ ਪਾਣੀ ਦਿਓ ਜੀ, ਆ ਪਾਣੀ ਪੀਓ ਵੀਰੇ,
ਪ੍ਰਸ਼ਾਸਨ।
ਲੈ ਬਾਈ ਪਾਣੀ ਪੀ, ਮੂੰਹ ਲਾ ਪਾਣੀ ਪੀ।
ਆ ਪਾਣੀ ਪਾਣੀ ਪਿਓ ਜੀ ਇਹਨੂੰ। ਇਹਨੂੰ ਕੋਈ ਨਹੀਂ, ਆ ਪਾਣੀ ਪੀਓ ਜੀ।
ਚਲੋ ਜੀ।
ਆ ਮੂੰਹ ਅਸੀਂ ਬਾਈ ਦਾ ਰਿਵੀਲ ਨਹੀਂ ਕਰ ਸਕਦੇ, ਮੂੰਹ ਦਿਖਾ ਨਹੀਂ ਸਕਦੇ ਅਸੀਂ, ਕਿਉਂਕਿ ਕਈ ਵਾਰ ਬੰਦੇ ਦੀ 100 ਪ੍ਰਾਈਵੇਸੀ ਹੁੰਦੀ ਹੈ, ਅਸੀਂ ਪ੍ਰਾਈਵੇਸੀ ਬੰਦੇ ਦੀ ਭੰਗ ਨਹੀਂ ਕਰਨਾ ਚਾਹੁੰਦੇ।
ਹੂੰ।
ਵੀਰੇ, ਹੁਣ ਤੱਕ ਤੁਹਾਡੇ ਪਿੰਡ ਦੇ ਵਿੱਚ ਇੰਨੀਆਂ ਘਟਨਾਵਾਂ ਹੋਈਆਂ, ਕਦੇ ਤੁਹਾਡੇ ਕਿਸੇ ਪ੍ਰਸ਼ਾਸਨ ਨੇ ਗੱਲਬਾਤ ਕਰੀ ਹੋਵੇ ਜਾਂ ਕਿਸੇ MLA ਨੇ, ਲੀਡਰ ਨੇ ਕੋਈ ਇਹ ਚੀਜ਼ ਨੂੰ ਰੋਕਿਆ, ਰੋਕਣ ਦੀ ਕੋਸ਼ਿਸ਼ ਕੀਤੀ ਹੋਈ ਹੈ ਜੀ?
ਨਹੀਂ ਬਾਈ ਜੀ, ਜਿਹੜਾ ਚਿੱਟਾ ਦੇਖੋ, ਚਿੱਟਾ ਆਉਣ ਵਾਲੀ ਪੀੜ੍ਹੀ ਨੂੰ ਇਹ ਖਤਮ ਕਰ ਰਿਹਾ।
ਅੱਗੇ ਆ ਜਾਓ।
ਹਾਂਜੀ।
ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਚਿੱਟਾ ਖਤਮ ਕਰ ਰਿਹਾ, ਨਾ ਤਾਂ ਕੋਈ ਸਰਕਾਰ ਕਰ ਰਹੀ ਹੈ।
ਜੀ।
ਜੇ ਸਰਕਾਰ ਇਹ ਡਿਸੀਜਨ ਲਵੇ ਤਾਂ ਇਹੋ ਜਿਹੇ ਬੱਚੇ, ਇਹਦੀ ਇਹੋ ਜਿਹੀ ਉਮਰ ਸੀ, ਇਹੋ ਜਿਹਾ ਸਰੀਰ ਸੀ ਮੁੰਡੇ ਦਾ ਕਿ ਅੱਜ ਦੇਖੋ ਤੇ 2 ਸਾਲ ਪਹਿਲਾਂ ਦੇ ਇਹਦੇ ਮੁੰਡੇ ਦਾ ਸਰੀਰ ਸੀ।
ਹੂੰ ਹੂੰ ਤੁਸੀਂ ਜਾਣਦੇ ਹੋ ਬਾਈ ਨੂੰ?
ਇਹ ਬਾਈ ਜੀ ਮੇਰੇ ਗਵਾਂਢੀ ਪਿੰਡ ਦਾ ਮੁੰਡਾ ਜੀ।
ਠੀਕ ਹੈ ਜੀ। ਇਹਦੇ ਪਰਿਵਾਰ ਚ ਬਾਈ ਕੌਣ ਕੌਣ ਹੈ?
ਬਈ ਇੰਨਾ ਤਾਂ ਨਹੀਂ ਮੈਂ ਇਹਦਾ ਜਾਣਦਾ ਵੀ ਇਹ ਇੱਕ ਦੋ ਭਾਈ ਆ, ਇਹ ਦੂਜਾ ਭਾਈ ਫੌਜ ਦੇ ਵਿੱਚ ਹੈ, ਇਹ ਪੁਲਿਸ ਦੇ ਵਿੱਚ ਸੀ, ਮਾਂ ਪਿਓ ਬੁੱਢਾ ਜੀ।
ਹੂੰ ਹੂੰ ਬਾਈ ਇਹ ਵੀ ਗੱਲ ਸੁਣ ਚਾਹੀਦੀ ਵੀ ਤੁਹਾਡੇ ਪਿੰਡ ਦੇ ਵਿੱਚ ਅੱਜ ਤੱਕ ਕਿਸੇ ਬੰਦੇ ਨੇ ਜਰਦਾ ਨਹੀਂ ਲਾਇਆ ਸੀ, ਤੁਹਾਡੇ ਪਿੰਡ ਸ਼ਰੇਆਮ ਚਿੱਟਾ ਵਿਕਦਾ, ਸਹੀ ਹੈ ਵੀਰੇ?
ਹਾਂ ਵੀਰ ਜੀ, ਇਹ ਸਾਡੇ ਪਿੰਡ ਦੇ ਵਿੱਚ ਹੁਣ ਸ਼ਰੇਆਮ ਚਿੱਟਾ ਵਿਕ ਰਿਹਾ।
ਸੱਚ ਹੈ ਬਾਈ ਗੱਲ?
ਹਾਂਜੀ, ਜਮਾਂ।
ਤੁਸੀਂ ਬਾਈ ਕਦੇ ਵਿਰੋਧ ਕੀਤਾ ਜਾਂ ਤੁਹਾਡੇ ਪਿੰਡ ਦੇ ਕਿਸੇ ਬੰਦੇ ਨੇ ਵਿਰੋਧ ਕੀਤਾ ਹੋਵੇ?
ਨਹੀਂ ਜੀ, ਵਿਰੋਧ ਤਾਂ ਕਰਦੇ ਆ ਜੀ ਬਹੁਤ, ਹੁਣ ਫਿਰ ਕੀ ਕਰੀਏ ਜੀ ਲੋਕ।
ਬਾਈ ਕਹਿੰਦੇ ਕਈ ਬੰਦੇ ਵਿਰੋਧ ਇਸ ਕਰਕੇ ਨਹੀਂ ਕਰਦੇ ਵੀ ਮਤਲਬ ਇਹ ਕਹਿੰਦੇ ਵੀ ਜਿਹੜੇ ਚਿੱਟਾ ਵੇਚਦੇ ਕੱਲ ਨੂੰ ਸਾਡੇ ਤੇ ਉਹ ਕੱਲ ਨੂੰ ਰਾਤ ਬਰਾਤੇ ਸਾਡੇ ਬੱਚਿਆਂ ਨੂੰ ਮਾਰ ਸਕਦੇ ਸਾਨੂੰ, ਇਹ ਚੀਜ਼ ਦਾ ਡਰ ਹੈਗਾ, ਸਹੀ ਹੈ?
ਇਹ ਜੀ ਅਸੀਂ ਮੁਲਾਜ਼ਮਾਂ ਨੂੰ ਵੀ ਬਹੁਤ ਵਾਰੀ ਇਤਲਾਹ ਕੀਤੀ ਹੈ, ਉਹਨਾਂ ਨੇ ਸਾਡੀ ਗੱਲ ਜੀ ਸੁਣੀ ਨਹੀਂ।
ਅੱਗੇ ਕੈਮਰਾ ਤੋਂ ਜੀ।
ਖੁਦ ਆਪ ਮੁਲਾਜ਼ਮ ਇਹੋ ਜਿਹਾ ਕੰਮ ਕਰਦੇ ਆ, ਮੁਲਾਜ਼ਮ ਕੀ ਰੋਕ ਸਕਦੇ ਆ ਜੀ?
ਠੀਕ ਹੈ ਜੀ। ਬਾਈ ਜਿਵੇਂ ਹੁਣ ਆਮ ਗੱਲ ਹੈ ਵੀ ਜਿਹੜਾ ਪੋਸਤ ਚਾਹੇ ਵੇਚਣ ਵਾਲੇ ਆ ਚਾਹੇ ਪੋਸਤ ਖਾਣ ਵਾਲੇ, ਪੋਸਤ ਨਾਲ ਕਿਸੇ ਦੀ ਜਾਨ ਨਹੀਂ ਜਾਂਦੀ।
ਹਾਂਜੀ, ਨਹੀਂ ਜਾਂਦੀ, ਨਹੀਂ ਜਾਂਦੀ,
ਤੁਸੀਂ ਕਦੇ ਸੋਚਿਆ ਵੀ ਪੋਸਤ ਨਾਲ ਜਾਨ ਜਾਂਦੀ ਹੋਵੇ? ਪੋਸਤ ਵਾਲਿਆਂ ਨੂੰ ਜ਼ਿਆਦਾਤਰ ਫੜਦੇ ਆ ਬਾਈ ਜੀ, ਉਹਨਾਂ ਨੂੰ ਫੜ ਕੇ ਉਹਨਾਂ ਤੇ ਪਰਚੇ ਪੈਂਦੇ ਆ, ਉਹਨਾਂ ਨੂੰ ਅੰਦਰ ਕਰਦੇ ਆ।
ਪੈਂਦੇ ਆ ਜੀ।
ਪੋਸਤ ਖਾਣਾ ਵੀਰ ਜੀ ਕੰਮ ਕਰੂਗਾ ਬੰਦਾ, ਫੀਮ ਖਾਣ ਨਾਲ ਕੰਮ ਕਰੂਗਾ।
ਹਾਂ, ਆਪਾਂ ਇਹ ਨਹੀਂ ਕਹਿੰਦੇ ਵੀ ਪੋਸਤ ਖਾਓ ਜਾਂ ਫੀਮ ਖਾਓ।
ਹਾਂ, ਜਿਹੜਾ ਚਿੱਟਾ ਜੀ ਉਹ ਬੱਚੇ ਮਾਰ ਰਿਹਾ।
ਹੂੰ
ਦੇਖੋ ਜੀ, ਪਿੰਡਾਂ ਦੇ ਵਿੱਚ, ਪਿੰਡਾਂ ਦੇ ਪਿੰਡ ਬੱਚੇ ਖਾਲੀ ਹੋ ਰਹੇ ਆ ਨਸ਼ੇ ਦਾ ਕਰਕੇ ਹੀ।
ਹੂੰ
ਟੀਕੇ ਲਾ ਕੇ ਦੇਖੋ ਕੀ ਹਾਲ ਹੈ, ਕੀ ਅਸਰ ਪਊਗਾ?
ਹੁਣ ਆਪਣੀਆਂ ਨਸਲਾਂ ਜੀ, ਆਪਣੇ ਬੱਚੇ ਆ ਜੀ, ਇਹਨਾਂ ਤੇ ਕੀ ਅਸਰ ਪਊਗਾ ਜੀ?
ਬੱਚੇ ਇੱਥੇ ਵੇਖੋ ਝਾੜ ਬੂੜ ਚ ਆਏ ਆ, ਦੇਖੋ ਇਹਨਾਂ ਤੇ ਕੀ ਅਸਰ ਪਊਗਾ।
ਦੇਖਦੇ ਆ ਜੀ ਸਾਰੇ।
ਹੂੰ
ਜੇ ਬੱਚਿਆਂ ਦੇ ਕਿਤੇ ਇੱਥੇ ਸੂਈ ਹੋਈ ਸਿਰਿੰਜ ਵੱਜੀ ਬੱਚੇ ਦੇ ਤਾਂ ਦੇਖੋ ਜਾ ਜਾਂਦੀ ਹੈ।
ਹੂੰ ਸੋ ਬਾਈ
ਛੋਟੇ ਛੋਟੇ ਬੱਚੇ ਆ, ਛੋਟੇ ਛੋਟੇ ਬੱਚੇ ਆ, ਦੇਖੋ ਇਹ ਬੱਚੇ ਫਿਰਦੇ ਆ।
ਆਹ ਦੇਖੋ ਬਾਈ ਇਹਨਾਂ ਦੀਆਂ ਤੁਸੀਂ ਆਹ ਦੇਖੋ, ਇਹਨਾਂ ਦੀਆਂ ਬਾਹਾਂ ਦੇ ਵਿੱਚ ਇਹਨਾਂ ਦੇ ਬਾਈ ਆਹ ਦੇਖੋ ਨਿਸ਼ਾਨ ਹੈ, ਇਹ ਮਤਲਬ ਜਿਹੜਾ ਇੰਜੈਕਸ਼ਨ ਦੇ ਨਿਸ਼ਾਨ ਹੈ, ਠੀਕ ਹੈ ਜੀ। ਆਹ ਤੁਸੀਂ ਦੇਖ ਰਹੇ ਹੋ ਨਹੁੰ ਮੱਚੇ ਪਏ ਬੰਦੇ ਦੇ। ਸੋ ਬਾਈ ਇਹ ਗੱਲ ਕੀ ਹੈ, ਇਹਨਾਂ ਨੇ ਬਾਈਆਂ ਨੇ ਗੱਲ ਬਹੁਤ ਵਧੀਆ ਕਹੀ ਹੈ, ਜੇ ਇਹ ਚਿੱਟਾ ਪੀਂਦੇ ਆ ਜਾਂ ਇਹਨਾਂ ਦੀ ਸਿਰੰਜ ਡਿੱਗੀ ਕਿਸੇ ਬੱਚੇ ਦੇ ਲੱਗ ਜਾਂਦੀ ਹੈ, ਇਹਨਾਂ ਨੂੰ ਇਹ ਨਹੀਂ ਪਤਾ ਵੀ ਹੈਪੇਟਾਈਟਸ ਬੀ, ਸੀ ਜਾਂ ਇਹਨਾਂ ਨੂੰ ਏਡਜ਼ ਕਿਸ ਤਰ੍ਹਾਂ ਦੀ ਬਿਮਾਰੀ ਹੋ ਸਕਦੀ ਹੈ, ਤਾਂ ਉਹ ਬੱਚਿਆਂ ਦੇ ਵਿੱਚ ਪੱਕਾ 100% ਹੋਣ ਦੀ ਸੰਭਾਵਨਾ ਹੈ। ਬਾਈ ਕੀ ਹੈ ਸਰਕਾਰ ਤੋਂ ਕੀ ਅਪੀਲ ਚਾਹੁੰਦੇ ਹੋ ਤੁਸੀਂ, ਕੀ ਮੰਗ ਹੈ ਤੁਹਾਡੀ?
ਬਾਈ ਜੀ, ਅਸੀਂ ਸਰਕਾਰ ਤੋਂ ਇਹ ਅਪੀਲ ਚਾਹ ਰਹੇ ਆ, ਪ੍ਰਸ਼ਾਸਨ ਤੋਂ ਵੀ ਤੇ ਸਰਕਾਰ ਤੋਂ ਵੀ, ਵੀ ਇਹ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਵੇ।
ਹੂੰ ਖਤਮ ਕੀਤਾ ਜਾ।
ਖਤਮ ਕੀਤਾ ਜਾਵੇ।
ਸਾਡੇ ਬੱਚੇ ਆ ਜਿਹੜੇ ਉਹ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਆਪਦਾ ਕਬੱਡੀ ਖੇਡਣ, ਆਪਦਾ ਜਿੰਮ ਜਾਣ। ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਜੀ ਬੱਚੇ।
ਵੀਰੇ ਇੱਕ ਇਹ ਤੋਂ ਪਹਿਲਾਂ ਬਹੁਤ ਸਰਕਾਰਾਂ ਆਈਆਂ, ਆਪਾਂ ਸਰਕਾਰ ਦਾ ਲੋਕਾਂ ਨੂੰ ਨਾਂ ਲੈਣ ਦੀ ਲੋੜ ਹੀ ਨਹੀਂ, ਕਿਉਂਕਿ ਲੋਕਾਂ ਨੂੰ ਪਤਾ ਹੀ ਹੈ। sidhumoosewala ਨੇ ਕਿਹਾ ਸੀ, ਕਹਿੰਦਾ ਵੀ ਉਹੀ ਸਰਕਾਰਾਂ ਲੋਗੋ ਚੇਂਜ ਹੋਇਆ, ਮਤਲਬ ਕਿਸੇ ਸਰਕਾਰ ਨੇ ਬਾਈ ਜੀ ਇਹ ਚੀਜ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ ਜੀ, ਸਮਾਂ ਜੋ ਵੀ ਸਰਕਾਰ ਜੋ ਵੀ ਆਈ ਹੈ ਉਹ ਸਰਕਾਰ ਦੀ ਉਹਦੇ ਵਿੱਚ ਥਰੂ ਦੇ ਵਿੱਚ ਵਧਿਆ ਹੀ ਹੈ ਕੰਮ, ਘਟਿਆ ਨਹੀਂ।
ਵਧੀਆ। ਕੀ ਕਾਰਨ ਬਾਈ, ਕਿਉਂ ਮਤਲਬ ਉਹ ਡਰਦੇ ਆ ਜਾਂ ਕੀ ਚੀਜ਼ ਹੈ, ਮਤਲਬ ਕਿਉਂ ਉਹਨਾਂ ਨੂੰ ਕੀ ਚੱਕਰ ਹੈ, ਮਤਲਬ ਇਹ ਚੀਜ਼ ਨੂੰ ਕਿਉਂ ਨੱਥ ਨਹੀਂ ਪਾ ਰਹੇ?
ਦੇਖੋ ਬਾਈ ਜੀ, ਜਿਹੜੇ ਉੱਤੇ ਆਪਣੇ ਸੀਐਮ ਸਾਹਿਬ ਬੈਠੇ ਆ, ਐਮਐਲਏ ਜਿਹੜੇ ਕਰੀ ਜਾਣਗੇ ਜਿਹੜਾ ਕੁਛ ਉਹਨਾਂ ਦੇ ਥਰੂ ਆ ਜੀ।
ਹੂੰ
ਜੇ ਉਹੀ ਇੱਕ ਵਾਰੀ ਪ੍ਰਸ਼ਾਸਨ ਨੂੰ ਕਹਿਣ, ਪ੍ਰਸ਼ਾਸਨ ਨੂੰ ਛੁੱਟੀ ਦੇਣ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜੇ ਪ੍ਰਸ਼ਾਸਨ ਨੂੰ ਛੁੱਟੀ ਦੇਣ ਉਹ ਸਿਰਫ ਇੱਕ ਦੋ ਦਿਨਾਂ ਦੀ, ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜੇ।
ਹੂੰ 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 ਬਾਈ ਇਹ ਵੀ ਚੀਜ਼ ਗੱਲ ਸੁਣ ਚਾਹੀਦੀ ਕਿ ਨਹੀਂ ਵਾਲੇ ਥਾਣੇ 'ਚ ਇੱਕ ਐਸਐਚਓ ਆਈ ਸੀਗੀ ਤੇ ਉਹਨਾਂ ਨੇ ਕਹਿੰਦੇ ਪੰਜਾਬ ਦੇ ਵਿੱਚ ਚਿੱਟੇ ਨੂੰ ਜਮੀ ਨੱਥ ਪਾਤੀ ਸੀ
ਹਾਂਜੀ, ਉਹਦਾ ਮੈਂ ਨਾਮ ਪਤਾ ਨਹੀਂ ਮੇਰੇ ਕੀ ਹੈ ਜੀ ਉਹਦਾ ਐਸਐਚਓ ਦਾ, ਗੋਨਿਆਂ ਨੇ ਠਾਇਆ, ਕਰਮਜੀਤ ਕੌਰ।
ਕਰਮਜੀਤ।
ਪਰ ਉਹਨਾਂ ਨੇ ਕਹਿੰਦੇ ਬਾਈ ਜਮੀ ਖਤਮ ਕਰਤਾ ਸੀ ਮੰਡੀ 'ਚ।
ਹਾਂਜੀ, ਉਹਨਾਂ ਨੇ ਗੋਨਿਆਂ ਨੇ ਮੰਡੀ ਦੇ ਵਿੱਚੋਂ ਨੇੜੇ ਨੇੜੇ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਕਰਤਾ ਸੀ ਚਿੱਟਾ।
ਮੰਡੀ ਦੇ ਵਿੱਚ ਕਹਿੰਦੇ ਚਿੱਟਾ ਵੇਚਣ ਵਾਲੇ ਤੇ ਬਾਈ ਜੀ ਲੱਤਾਂ ਲੱਤਾਂ ਕੰਬਣ ਲੱਗ ਗਈਆਂ ਸੀ।
ਹਾਂਜੀ ਹਾਂਜੀ।
ਹਾਂ, ਲੱਤਾਂ ਕੰਬਣ ਲੱਗ ਗਈਆਂ ਸੀ। ਉਹ ਮੈਂ ਉਹਦਾ ਬਹੁਤ ਬਹੁਤ ਧੰਨਵਾਦੀ ਹਾਂ।
ਹੂੰ
ਉਹ ਜਿੰਨਾ ਚਿਰ ਇੱਥੇ ਡਿਊਟੀ ਕਰਦੀ ਰਹੀ ਹੈ ਕਰਮਜੀਤ ਕੌਰ ਮੈਡਮ, ਕਿਸੇ ਵੀ ਬੱਚਾ ਜਾਂ ਕੋਈ ਬੱਚੇ ਬਚੇ ਰਹੇ ਆ ਚੰਗਾ ਉਹਦਾ ਸਿੱਖੀ ਸੁਪਰੇ ਦੇ ਵਿੱਚ ਆਇਆ।
ਹੂੰ ਹੂੰ ਸਿੱਖੀ ਸਰੂਪ 'ਚ।
ਹਾਂ
ਬਾਈ ਜੀ ਅੱਜ ਤੱਕ ਕਿਸੇ ਨੇ ਉਹਨਾਂ ਨੂੰ ਮਤਲਬ ਹਰ ਬੰਦੇ ਨੇ ਸ਼ੇਰਨੀ ਦਾ ਖਿਤਾਬ ਦਿੱਤਾ ਵੀ ਸ਼ੇਰਨੀ ਸ਼ੇਰਨੀ,
ਹਾਂ, ਸ਼ੇਰ ਨਹੀਂ ਸੀ
ਹਾਂਜੀ,
ਕੀ ਚੱਕਰ ਬਾਈ?
ਬਾਈ ਜੀ, ਉਹ ਸ਼ੇਰ ਨਹੀਂ ਸੀ, ਉਹ ਡਰਦੀ ਨਹੀਂ ਸੀ ਕਿਸੇ ਤੋਂ।
ਦਬੰਗ ਲੇਡੀ ਸੀ।
ਕਰਮਜੀਤ ਮੈਂ ਦਬੰਗ ਲੇਡੀਜ਼ ਕਹਿੰਦੇ ਆ ਸੀ ਉਹਨੂੰ, ਪਰ ਉਹ ਸਭ ਦਾ, ਗਰੀਬ ਦਾ ਵੀ ਦੇਖਦੀ ਆ, ਅਮੀਰ ਦਾ ਵੀ ਦੇਖਦੀ ਆ ਉਹ।
ਦਬੰਗ। ਦਬੰਗ ਲੇਡੀ ਜੀ ਜੀ ਬਾਈ। ਬਾਈ ਤੁਸੀਂ ਕੋਈ ਜਿਵੇਂ ਹੁਣ ਤੁਸੀਂ ਮਤਲਬ ਪਤਾ ਲੱਗਿਆ ਵੀ ਤੁਸੀਂ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਮੈਂਬਰੀ ਚੋਂ, ਬਾਈ ਵੀ ਮਤਲਬ ਮੈਂਬਰ ਦਾ ਬੇਟਾ ਹੈ, ਇਹ ਬਾਈ ਵੀ ਪਿੰਡ ਦੇ ਵਿੱਚ ਇੱਕ ਗਰੀਬ ਮਜ਼ਦੂਰ ਹੈ। ਤੁਸੀਂ ਬਾਈ ਕਦੇ ਸੋਚਿਆ ਵੀ ਅਸੀਂ ਅੱਗੇ ਆਈਏ, ਕੋਈ ਨਵੀਂ ਸਰਕਾਰ ਬਣਾਈਏ, ਨਵੀਂ ਪਾਰਟੀ ਬਣਾਈਏ ਤਾਂ ਇਹ ਚੀਜ਼ ਨੂੰ ਖਤਮ ਕਰੀਏ, ਕਦੇ ਸੋਚਿਆ?
ਹਾਂ ਬਾਈ ਜੀ, ਅਸੀਂ ਹੁਣ ਇਹ ਸੋਚਿਆ ਵੀ ਜੇ ਅੱਜ ਸਾਡਾ ਸਾਥ ਅੱਜ ਸਾਰਾ ਪਿੰਡ ਦੇਊਗਾ, ਇਹ ਮੈਂ ਕਹਿ ਰਿਹਾ ਵੀ ਮੈਂ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰ ਸਕਦਾ
ਅੱਗੇ ਕੈਮਰਾ ਕਰੋ ਜੀ ਅੱਗੇ। ਠੀਕ ਹੈ ਜੀ। ਪਰ ਬਾਈ ਇਹ
ਵੀ ਮੈਂ ਮੈਡਮ ਨੂੰ ਵੀ ਨਾਲ ਲੈ ਕੇ, ਕਰਮਜੀਤ ਮੈਡਮ ਨੂੰ, ਇਹ ਵੀ ਮੈਂ ਪ੍ਰਸ਼ਾਸਨ ਨੂੰ ਚਾਹਣਾ ਵੀ ਮੈਡਮ ਕਰਮਜੀਤ ਮੈਡਮ ਵਾਪਸ ਆਵੇ ਗੋਨਿਆਂ ਚੋਂ, ਫਿਰ ਉਹ ਉਹਨਾਂ ਦੀ ਇੱਥੇ ਲੋੜ ਆ, ਉਹ ਨਸ਼ਾ ਖਤਮ ਕਰ ਸਕਦੀ ਹੈ।
ਸੋ ਬਾਈ ਤੁਹਾਨੂੰ ਲੱਗਦਾ ਵੀ ਤੁਸੀਂ ਪੰਜਾਬ ਜਿਹੜੇ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ ਫੋਨ ਲਾਇਆ ਉਹ ਇੱਥੇ ਜਲਦੀ ਪਹੁੰਚਣਗੇ ਤੇ ਇਹਨਾਂ ਦੀ ਜੋ ਵੀ ਹੈ ਇਹਨਾਂ ਦੀ ਕਾਰਵਾਈ ਇਹਨਾਂ ਦੀ ਕਾਰਵਾਈ ਹੋਊਗੀ?
ਬਣਦੀ ਕਾਰਵਾਈ ਕਰਨ ਜੀ, ਸਾਡੀ ਇਹੀ ਅਪੀਲ ਹੈ ਜੀ।
ਕਿਉਂਕਿ
ਹਾਂਜੀ,
ਹਾਂਜੀ ਹਾਂਜੀ
ਇਹ ਖੁਦ ਪ੍ਰਸ਼ਾਸਨ ਦੇ ਵਿੱਚ ਹੈ, ਕੋਈ ਖੁਦ ਪੁਲਿਸ ਮੁਲਾਜ਼ਮ ਹੈ, ਤੁਹਾਨੂੰ ਲੱਗਦਾ ਵੀ ਇਹਨਾਂ ਦੀ ਕਾਰਵਾਈ ਹੋਊਗੀ ਕਿ ਨਹੀਂ ਹੋਣੀ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਹੁਣ ਕਾਰਵਾਈ ਤਾਂ ਪ੍ਰਸ਼ਾਸਨ ਨੂੰ
ਹੋਊਗੀ ਕਾਰਵਾਈ ਤਾਂ
ਬਣਦੀ ਹੈ।
ਚਾਹੀਦੀ ਹੈ, ਬਣਦੀ ਕਾਰਵਾਈ।
ਬਣਦੀ ਹੈ ਜੀ।
ਠੀਕ ਹੈ ਜੀ। ਤੇ ਇਹ ਬਾਈ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮਤਲਬ ਬਾਈ ਇਹ ਚਿੱਟੇ ਨੇ ਇਹ ਚੀਜ਼ ਨੂੰ ਖਤਮ ਕਰਤਾ ਪੰਜਾਬ ਨੂੰ? ਇਹ ਬਾਈ ਦੀ ਉਮਰ 22 ਸਾਲ ਹੈ, ਹੈ ਨਾ ਤਾਂ ਇਹ ਵਿਆਹ ਦੇ ਲਾਇਕ ਹੈ, ਨਾ ਇਹ ਮਤਲਬ ਗਾਹਾਂ ਆਪਣੀ ਜਿਹੜੀ ਹੈ ਪੀੜ੍ਹੀ ਨੂੰ ਵਧਾ ਸਕਦਾ।
ਹਾਂਜੀ।
ਨਾ ਇਹ ਡਿਊਟੀ ਦੇ ਲਾਇਕ ਵੀ ਹੈ ਨਹੀਂ ਇਹ।
ਹਾਂ ਬਾਈ ਅੱਗੇ ਆ ਜਾਓ। ਉੜਤਾ ਪੰਜਾਬ ਕਹਿਣ ਲੱਗੇ ਆਪਣੇ ਪੰਜਾਬ ਨੂੰ, ਪੰਜਾਬ ਨੂੰ ਸੋਨੇ ਦੀ ਚਿੜੀ ਕਹਿੰਦੇ ਸੀ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਪਤਾ ਵੀ ਉੜਤਾ ਪੰਜਾਬ ਕਿਉਂ ਕਹਿਣ ਲੱਗੇ, ਕੀ ਕਾਰਨ ਹੈ? ਫਿਲਮਾਂ ਵੀ ਬਣ ਗਈਆਂ।
ਬਸ ਆ ਚਿੱਟਾ ਪੰਜਾਬ ਨੂੰ ਖਤਮ ਕਰ ਰਿਹਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਬਾਈ ਇੱਕ ਗੱਲ ਹੋਰ ਹੈ ਵੀ ਪੰਜਾਬ ਦੇ ਵਿੱਚ ਅੱਜ ਤੱਕ ਚਿੱਟੇ ਨੂੰ ਕਿਸੇ ਨੇ ਜਾਣਦਾ ਵੀ ਨਹੀਂ ਸੀ ਤੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਉਹ ਪੁੱਛਦੇ ਵੀ ਹੈ ਚਿੱਟੇ ਦਾ ਸਵਾਦ ਕੀ ਹੈ। ਸੱਚਾਈ ਹੈ ਵੀਰੇ?
ਹਾਂਜੀ ਹਾਂਜੀ।
ਹਾਂ।
ਹੁਣ ਹਰ ਇੱਕ ਕਿੰਨੇ ਲੋਕ ਦੇਖਦੇ ਆ ਟੀਵੀ ਦੇ ਵਿੱਚ, ਖਬਰਾਂ ਦੇ ਵਿੱਚ, ਹੁਣ ਇਹ ਚੀਜ਼ ਕਿੰਨਾ ਵੱਧ ਰਹੀ ਹੈ।
ਬਾਈ, ਜੇ ਤੁਸੀਂ ਟਾਈਮ ਤੇ ਨਾ ਪਹੁੰਚਦੇ, ਤੁਸੀਂ ਵੈਸੇ ਇੱਥੇ ਕੀ ਕਰਨ ਆਏ ਸੀ? ਕਿ ਤੁਹਾਨੂੰ ਕੋਈ ਕਨਫਰਮ ਮਿਲੀ ਸੀ?
ਨਹੀਂ, ਅਸੀਂ ਪਸ਼ੂ ਬੰਨ੍ਹਦੇ ਆਏ ਜੀ, ਅਸੀਂ ਤਾਂ ਪਸ਼ੂ ਛੱਡਣ ਆਏ ਸੀ ਜੀ।
ਤੁਹਾਨੂੰ ਵੈਸੇ ਪਤਾ ਲੱਗਿਆ ਵੀ ਬਸ ਬੰਦੇ ਦਾ ਨਸ਼ਾ ਕੀਤਾ ਹੋਇਆ ਕੋਈ।
ਹਾਂਜੀ ਹਾਂਜੀ।
ਜੇ ਬਾਈ ਤੁਸੀਂ ਨਾ ਆਉਂਦੇ, ਨਾ ਇਹਨੂੰ ਟਾਈਮ ਤੇ ਪਾਣੀ ਪਿਆਉਂਦੇ ਤੇ ਮਤਲਬ ਇਹਨਾਂ ਦੀ ਜਾਨ ਜਾ ਸਕਦੀ ਸੀ।
ਹਾਂ, ਵੈਸੇ ਦੇਖ ਹਾਲਤ ਦੇਖੋ ਜੀ।
ਹਲੋ ਜੀ। ਸੋ ਬਾਈ, ਇਹ ਤੁਸੀਂ ਵੀਡੀਓ ਦੇਖ ਰਹੇ ਹੋ, ਬੰਦੇ ਦੇ ਬਾਈ ਹਾਲਾਤ ਦੇਖ ਰਹੇ ਹੋ। ਜੇ ਬੰਦਾ ਤੁਸੀਂ ਇਹਨਾਂ ਨੂੰ ਸਮੇਂ ਸਿਰੇ ਭਰਾ ਪਿੰਡ ਦਾ ਜਿਹੜੇ ਹੈਗੇ ਇੱਥੋਂ ਦੇ ਵਸਨੀਕ, ਇਹਨਾਂ ਨੂੰ ਨਾ ਲੈ ਕੇ ਆਉਂਦੇ ਤਾਂ ਹੋ ਸਕਦਾ ਵੀ ਇਹਨਾਂ ਦੀ ਜਾਨ ਚਲੀ ਜਾਂਦੀ। ਤੇ ਇਹ ਜਿਹੜੇ ਵੀਰਾਂ ਨੇ ਕਾਰਜ ਕੀਤਾ, ਬਹੁਤ ਵਧੀਆ ਕਾਰਜ ਕੀਤਾ ਹੈ। ਸੋ ਆਹ ਤੁਸੀਂ ਦੇਖ ਰਹੇ ਹੋ ਬਾਈ, ਅਸੀਂ ਇਹਨਾਂ ਦਾ ਹਜੇ ਤੱਕ ਜਿਹੜਾ ਘਰ ਦਾ ਪ੍ਰੂਫ ਦੇਖ ਕੇ ਕਿੱਥੋਂ ਦਾ ਹੈ, ਸਾਰਾ ਕੁਝ ਅਸੀਂ ਤੁਹਾਨੂੰ ਡਿਟੇਲ ਦੇਵਾਂਗੇ। ਉਹਦਾ ਫੋਨ ਕਰਕੇ ਅਸੀਂ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਦੇਵਾਂਗੇ। ਸੋ ਜਿਹੜੇ ਪੰਜਾਬ ਦੇ ਹਾਲਾਤ ਹੈ ਬਾਈ ਜੀ, ਬਹੁਤ ਹੀ ਖਤਰਨਾਕ ਹੋ ਚੁੱਕੇ ਆ। ਆਹ ਦੇਖੋ, ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਨਹੀਂ ਪਤਾ ਵੀ ਇਹ ਕਿਹਦਾ ਬੱਚਾ ਹੈ, ਕਿਹਦੇ ਪਰਿਵਾਰ ਦੇ ਵਿੱਚੋਂ ਹੈ ਤੇ ਇਹ ਕਿੱਥੋਂ ਹੈ, ਕਿਉਂਕਿ ਇਹਨਾਂ ਦੀ ਜੇਬ 'ਚ ਨਾ ਤਾਂ ਆਈਡੀ ਪ੍ਰੂਫ ਹੈ ਤੇ ਨਾ ਇਹਨਾਂ ਦਾ ਜਿਹੜਾ ਨਾਮ ਦਾ ਉੱਤੇ ਲੋਗੋ ਲੱਗਿਆ ਹੋਇਆ ਹੈ। ਸੋ ਬਾਈ, ਵੱਧ ਤੋਂ ਵੱਧ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਬੱਚਾ ਆਪਣੇ ਪਰਿਵਾਰ ਤੱਕ ਪਹੁੰਚ ਜੇ, ਕਿਉਂਕਿ ਜਿਹੜੀ ਇਹ ਨਸ਼ਾ ਹੈ, ਇਹ ਨਸ਼ੇ ਨੇ ਪੰਜਾਬ ਦੀ ਜਵਾਨੀ ਨੂੰ ਖੋਖਲਾ ਕਰਤਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਪੇਜ ਤੋਂ। ਸਤਿ ਸ਼੍ਰੀ ਅਕਾਲ ਜੀ। ਅਕਾਲ ਜੀ। ਇਹ ਬਾਈ ਜੀ ਜਿਹੜੇ ਵੀ ਫਿਲਮ ਬਣਾਈ ਹੈ, ਇਹ ਇੱਕ ਮੈਸੇਜ ਦਿੱਤਾ ਸਮਾਜ ਨੂੰ, ਕਿਉਂਕਿ ਪੰਜਾਬ ਦੇ ਵਿੱਚ ਚਿੱਟੇ ਨੇ ਬਹੁਤ ਹੀ ਆਪਣੇ ਚੰਗੀ ਤਰ੍ਹਾਂ ਪੈਰ ਪਸਾਰ ਲਏ ਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਇਹਨੇ ਖਤਮ ਕਰਤਾ ਤੇ ਜਿਹੜੇ ਨੌਜਵਾਨ ਰਹਿ ਗਏ ਇਹੋ ਜਿਹੇ ਮੁੰਡੇ, ਉਹਨਾਂ ਨੂੰ ਖਤਮ ਕਰ ਰਿਹਾ। ਇਹ ਸਾਡਾ ਬੱਚਾ ਹੈ, ਨਾਂ ਕੀ ਹੈ ਬੇਟਾ ਤੇਰਾ?
ਫਤਿਹਦੀਪ ਹੈ ਜੀ।
ਫਤਿਹਦੀਪ। ਇਹ ਬਾਈ ਜੀ ਬਹੁਤ ਹੀ ਇੱਕ ਟੈਲੈਂਟ ਮੁੰਡਾ ਹੈ, ਆਰਟਿਸਟ ਮੁੰਡਾ ਇਹ, ਕਲਾਕਾਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਲਾਕਾਰ। ਆਪਣਾ ਚੇਲਾ ਬਾਲਕ ਹੈ। ਇਹਨੇ ਕਰੈਕਟਰ ਕੀਤਾ ਸੀ ਇੱਕ ਪੁਲਿਸ ਵਾਲੇ ਦਾ, ਜਿਹਨੇ ਬਹੁਤ ਵਧੀਆ ਕੀਤਾ। ਇੱਕ ਵਾਰੀ ਬੇਨਤੀ ਹੈ, ਜੇ ਤੁਹਾਨੂੰ ਵਧੀਆ ਲੱਗੇ ਤਾਂ ਬਾਈ ਮੈਸੇਜ ਜ਼ਰੂਰ ਕਰ ਦਿਓ ਵੀ ਬਾਈ ਦੀ ਐਕਟਿੰਗ ਕਿਵੇਂ ਲੱਗੀ। ਇਹ ਆਪਣਾ ਵੀਰ ਹੈ ਕਾਲਾ, ਇਹਨੇ ਇੱਕ ਪੇਂਡੂ, ਮਤਲਬ ਪੇਂਡੂ ਬੰਦੇ ਦਾ ਕਿਰਦਾਰ ਪੇਸ਼ ਕੀਤਾ ਹੈ। ਇਹ ਸਾਡਾ ਲਖਵੀਰ ਬਾਈ ਹੈ, ਇਹਨੇ ਇੱਕ ਮਤਲਬ ਵੀ ਪਿੰਡ ਦੇ ਇੱਕ ਜਿਹੜਾ ਦਿਖਾ ਸਕਦੇ ਆ ਵੀ ਮੈਂਬਰ, ਮੌਜੂਦਾ ਮੈਂਬਰ ਦਾ ਕਰੈਕਟਰ ਪਲੇ ਕੀਤਾ। ਇਹ ਇਹਨਾਂ ਦੇ ਬੱਚੇ ਹੈ ਬਾਈ। ਵੀ ਕਦੇ ਅਸੀਂ ਕੋਈ ਵੀਡੀਓ ਬਣਾਉਂਦੇ ਹਾਂ, ਸਾਡੀ ਵੀਡੀਓ ਸਮਾਜ ਨੂੰ ਸੇਧ ਹੁੰਦੀ ਹੈ, ਕਿਸੇ ਤੇ ਅਸੀਂ ਲਾ ਕੇ ਨਹੀਂ ਬਣਾਉਂਦੇ। ਨੰਬਰ 2, ਜੇ ਕਿਸੇ ਨੇ ਕੋਈ ਸਵਾਲ ਜਵਾਬ ਕਰਨਾ ਹੈ, ਕੋਈ ਕਿਸੇ ਨੇ ਪੁੱਛ ਪੜਤਾਲ ਕਰਨੀ ਹੈ, ਇਸ ਵੀਡੀਓ ਦਾ ਮੈਂ ਜ਼ਿੰਮੇਵਾਰ ਹਾਂ, ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਇਹ ਟੀਮ ਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿਸੇ ਦੀ ਨਿੱਜੀ ਲਾਈਫ ਨਾਲ ਸਾਡਾ ਕਿਸੇ ਨਾਲ ਕੋਈ ਤਾਲੁਕਾਤ ਨਹੀਂ। ਸੋ ਜਿਹੜੀਆਂ ਅਸੀਂ ਵੀਡੀਓ ਬਣਾਉਂਦੇ ਹਾਂ, ਸਮਾਜ ਨੂੰ ਸੇਧ ਦੇਣ ਲਈ ਬਣਾਉਂਦੇ ਹਾਂ ਤੇ ਸਾਡੀ ਟੀਮ ਹੈ। ਅਸੀਂ ਆਉਣ ਵਾਲੇ ਸਮੇਂ 'ਚ ਹੋਰ ਟੀਮ ਨੂੰ ਵੱਡਾ ਬਣਾਵਾਂਗੇ, ਟੀਮ ਨੂੰ ਸਟਰੋਂਗ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਜੋ ਮੁੱਦੇ ਆ ਉਹਨਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਸੋ ਇਹ ਜਿਹੜਾ ਆ ਦੇਖੋ ਬਾਈ ਦੀ ਵਰਦੀ ਹੈ, ਅਸੀਂ ਵਰਦੀ ਪੂਰੀ ਪਾ ਸਕਦੇ ਸੀਗੇ, ਕਿਉਂਕਿ ਇਹ ਮੁੰਡੇ ਦੀ ਪਹਿਲੀ ਗੱਲ ਤਾਂ ਉਮਰ ਕਿੰਨੀ ਸੀ?
ਮੇਰੀ ਉਮਰ 18 ਕੁ ਸਾਲਾਂ ਦੀ ਹੈ ਜੀ।
18 ਸਾਲ, 18 ਕੁ ਸਾਲ ਦੀ ਹੈ।
ਹਾਂਜੀ।
ਸੋ ਬਾਈ ਸਾਡਾ ਅਸੀਂ ਇਹ ਥਾਂ ਤੇ ਅਸੀਂ ਇੱਕ ਵੱਡਾ ਆਰਟਿਸਟ ਵੀ ਲੈ ਸਕਦੇ ਸੀ ਜਿਹਦੇ ਮਤਲਬ ਦਾੜੀ ਹੁੰਦੀ, ਕਿਉਂਕਿ ਅਸੀਂ ਇਹ ਜਿਹੜੇ ਕਰੈਕਟਰ ਪਲੇ ਕੀਤੇ ਆ, ਇਹ ਅਸੀਂ ਆਰਟਿਸਟ ਲਏ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਚੈਨਲ ਤੇ। ਵੀਡੀਓ ਨੂੰ ਦੇਖੋਗੇ ਸਾਡੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਮੈਂਟ ਕਰਨ ਵਾਲਿਆਂ ਨੂੰ ਅਸੀਂ ਕਮੈਂਟ ਕਰਨ ਵਾਲਿਆਂ ਦਾ ਨਾਮ ਵੀ ਲਵਾਂਗੇ, ਅਗਲੀ ਵੀਡੀਓ 'ਚ ਮੈਂਸ਼ਨ ਵੀ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਸਾਡੀ ਟੀਮ ਦੀ ਬਹੁਤ ਮਿਹਨਤ ਲੱਗੀ ਹੈ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਾਹ ਪੀਓਗੇ ਬਾਈ?